ਅਕਸਰ ਦੇਖਦੇ ਹਾਂ ਕਿ ਪੰਜਾਬ ਦੀ ਸਮੁੱਚੀ BJP, ਇਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਜੀ ਕੋਈ ਕਸਰ ਨਹੀਂ ਛੱਡਦੇ ਪੰਜਾਬ ਨੂੰ ਬਦਨਾਮ ਕਰਨ ਦੀ। ਕਦੇ ਨਸ਼ਿਆਂ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਐ, ਕਦੇ ਗੈਂਗਸਟਰਵਾਦ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਐ, ਕਦੇ ਲਾਅ ਐਂਡ ਆਰਡਰ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਐ। ਮਤਲਬ ਇਉਂ ਲੱਗਦਾ ਹੈ ਜਿਵੇਂ ਸਭ ਤੋਂ ਬੁਰਾ ਜਿਹੜਾ ਹੈਗਾ ਸੂਬਾ ਪੂਰੇ ਮੁਲਕ ਦੇ ਵਿੱਚੋਂ ਪੰਜਾਬ ਹੀ ਹੋਵੇ। ਪਰ ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਕਿ ਤੁਹਾਡੇ ਆਲੇ ਦੁਆਲੇ ਦੇ ਸੂਬਿਆਂ ਨਾਲੋਂ ਪੰਜਾਬ ਦੀ ਜਿਹੜੀ ਹੈ ਕਾਨੂੰਨ ਵਿਵਸਥਾ ਕਈ ਗੁਣਾ ਬਿਹਤਰ ਹੈਗੀ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਨੈਸ਼ਨਲ ਕ੍ਰਾਈਮ ਬਿਊਰੋ ਦਾ ਰਿਕਾਰਡ ਜਿਹੜਾ ਹੈਗਾ ਉਹ ਕਹਿੰਦਾ ਹੈ। ਤੇ ਹੁਣ ਤੇ ਹੱਦ ਹੀ ਹੋ ਗਈ ਹੈ ਕਿ ਅੱਜ ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਲਾਰੈਂਸ ਬਿਸ਼ਨੋਈ ਹੈ, ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣਾ ਨੈਕਸਸ ਲਗਾਤਾਰ ਚਲਾ ਰਿਹਾ ਹੈ। ਹੁਣ ਤੇ ਜਿੱਦਾਂ ਬੁੱਲ੍ਹ ਹੀ ਸੀਤੇ ਗਏ ਹੋਣ ਜਾਖੜ ਸਾਹਿਬ ਦੇ ਜਾਂ ਪੰਜਾਬ ਦੀ BJP ਦੀ ਸਮੁੱਚੀ ਲੀਡਰਸ਼ਿਪ ਦੇ ਉੱਤੇ, ਇੱਕ ਸ਼ਬਦ ਨਹੀਂ ਬੋਲਿਆ। ਕਿ ਅੱਜ ਸੁਨੀਲ ਜਾਖੜ ਜੀ ਜੋ ਗੱਲ-ਗੱਲ ਦੇ ਉੱਤੇ ਪੰਜਾਬ ਸਰਕਾਰ ਨੂੰ ਤੇ ਪੰਜਾਬੀਅਤ ਨੂੰ ਭੰਡਦੇ ਰਹਿੰਦੇ ਆ, ਅੱਜ ਉਹ ਗੁਜਰਾਤ ਦੇ ਮੁੱਖ ਮੰਤਰੀ ਦੇ ਖਿਲਾਫ ਦੋ ਸ਼ਬਦ ਬੋਲਣਗੇ ਜਾਂ ਉਹਨਾਂ ਤੋਂ ਪੁੱਛਣਗੇ ਕਿ ਕਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਜੀ ਜਿਹੜਾ ਹੈਗਾ ਆਪਣੀ ਗੁਜਰਾਤ ਦੀ ਜੇਲ੍ਹ 'ਚ ਬੈਠ ਕੇ ਆਪਣਾ ਨੈਕਸਸ ਚਲਾ ਰਹੇ ਨੇ? ਸੋ ਤੁਸੀਂ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ। ਪੰਜਾਬ ਦੇ ਹਾਲਾਤ ਤੁਹਾਡੇ ਸੂਬਿਆਂ ਨਾਲੋਂ ਬਿਹਤਰ ਨੇ। ਈਵਨ ਮੈਂ ਕੱਲ੍ਹ ਵੀ ਕਿਹਾ ਸੀ ਕਿ ਅੱਜ ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਜਿੱਥੇ ਤੁਹਾਡੀਆਂ ਸਰਕਾਰਾਂ ਨੇ, ਉੱਥੋਂ ਨਸ਼ੇ ਪੰਜਾਬ ਦੇ ਵਿੱਚ ਆ ਰਹੇ ਆ, ਇੰਟਰਨੈਸ਼ਨਲ ਬਾਰਡਰ ਤੋਂ ਆ ਰਹੇ ਆ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਭੰਡਣ ਦੀ ਬਜਾਏ, ਪੰਜਾਬ ਨੂੰ ਬਦਨਾਮ ਕਰਨ ਦੀ ਬਜਾਏ ਸੱਚ ਤੇ ਪਹਿਰਾ ਦਿਆ ਕਰੋ, ਸੱਚ ਦਾ ਸਾਥ ਦਿਆ ਕਰੋ ਜਾਖੜ ਸਾਹਿਬ। ਅਕਸਰ ਦੇਖਦੇ ਹਾਂ ਕਿ ਪੰਜਾਬ ਦੀ ਸਮੁੱਚੀ BJP, ਇਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਜੀ ਕੋਈ ਕਸਰ ਨਹੀਂ ਛੱਡਦੇ ਪੰਜਾਬ ਨੂੰ ਬਦਨਾਮ ਕਰਨ ਦੀ। ਕਦੇ ਨਸ਼ਿਆਂ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਐ, ਕਦੇ ਗੈਂਗਸਟਰਵਾਦ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਐ, ਕਦੇ ਲਾਅ ਐਂਡ ਆਰਡਰ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਐ। ਮਤਲਬ ਇਉਂ ਲੱਗਦਾ ਹੈ ਜਿਵੇਂ ਸਭ ਤੋਂ ਬੁਰਾ ਜਿਹੜਾ ਹੈਗਾ ਸੂਬਾ ਪੂਰੇ ਮੁਲਕ ਦੇ ਵਿੱਚੋਂ ਪੰਜਾਬ ਹੀ ਹੋਵੇ। ਪਰ ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਕਿ ਤੁਹਾਡੇ ਆਲੇ ਦੁਆਲੇ ਦੇ ਸੂਬਿਆਂ ਨਾਲੋਂ ਪੰਜਾਬ ਦੀ ਜਿਹੜੀ ਹੈ ਕਾਨੂੰਨ ਵਿਵਸਥਾ ਕਈ ਗੁਣਾ ਬਿਹਤਰ ਹੈਗੀ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਨੈਸ਼ਨਲ ਕ੍ਰਾਈਮ ਬਿਊਰੋ ਦਾ ਰਿਕਾਰਡ ਜਿਹੜਾ ਹੈਗਾ ਉਹ ਕਹਿੰਦਾ ਹੈ। ਤੇ ਹੁਣ ਤੇ ਹੱਦ ਹੀ ਹੋ ਗਈ ਹੈ ਕਿ ਅੱਜ ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਲਾਰੈਂਸ ਬਿਸ਼ਨੋਈ ਹੈ, ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣਾ ਨੈਕਸਸ ਲਗਾਤਾਰ ਚਲਾ ਰਿਹਾ ਹੈ। ਹੁਣ ਤੇ ਜਿੱਦਾਂ ਬੁੱਲ੍ਹ ਹੀ ਸੀਤੇ ਗਏ ਹੋਣ ਜਾਖੜ ਸਾਹਿਬ ਦੇ ਜਾਂ ਪੰਜਾਬ ਦੀ BJP ਦੀ ਸਮੁੱਚੀ ਲੀਡਰਸ਼ਿਪ ਦੇ ਉੱਤੇ, ਇੱਕ ਸ਼ਬਦ ਨਹੀਂ ਬੋਲਿਆ। ਕਿ ਅੱਜ ਸੁਨੀਲ ਜਾਖੜ ਜੀ ਜੋ ਗੱਲ-ਗੱਲ ਦੇ ਉੱਤੇ ਪੰਜਾਬ ਸਰਕਾਰ ਨੂੰ ਤੇ ਪੰਜਾਬੀਅਤ ਨੂੰ ਭੰਡਦੇ ਰਹਿੰਦੇ ਆ, ਅੱਜ ਉਹ ਗੁਜਰਾਤ ਦੇ ਮੁੱਖ ਮੰਤਰੀ ਦੇ ਖਿਲਾਫ ਦੋ ਸ਼ਬਦ ਬੋਲਣਗੇ ਜਾਂ ਉਹਨਾਂ ਤੋਂ ਪੁੱਛਣਗੇ ਕਿ ਕਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਜੀ ਜਿਹੜਾ ਹੈਗਾ ਆਪਣੀ ਗੁਜਰਾਤ ਦੀ ਜੇਲ੍ਹ 'ਚ ਬੈਠ ਕੇ ਆਪਣਾ ਨੈਕਸਸ ਚਲਾ ਰਹੇ ਨੇ? ਸੋ ਤੁਸੀਂ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ। ਪੰਜਾਬ ਦੇ ਹਾਲਾਤ ਤੁਹਾਡੇ ਸੂਬਿਆਂ ਨਾਲੋਂ ਬਿਹਤਰ ਨੇ।
ਈਵਨ ਮੈਂ ਕੱਲ੍ਹ ਵੀ ਕਿਹਾ ਸੀ ਕਿ ਅੱਜ ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਜਿੱਥੇ ਤੁਹਾਡੀਆਂ ਸਰਕਾਰਾਂ ਨੇ, ਉੱਥੋਂ ਨਸ਼ੇ ਪੰਜਾਬ ਦੇ ਵਿੱਚ ਆ ਰਹੇ ਹੈ, ਇੰਟਰਨੈਸ਼ਨਲ ਬਾਰਡਰ ਤੋਂ ਆ ਰਹੇ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਭੰਡਣ ਦੀ ਬਜਾਏ, ਪੰਜਾਬ ਨੂੰ ਬਦਨਾਮ ਕਰਨ ਦੀ ਬਜਾਏ ਸੱਚ ਤੇ ਪਹਿਰਾ ਦਿਆ ਕਰੋ, ਸੱਚ ਦਾ ਸਾਥ ਦਿਆ ਕਰੋ ਜਾਖੜ ਸਾਹਿਬ।